ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya. ਗੱਲ ਕਰਾਂਗੇ ਅੱਜ ਪੌਡਕਾਸਟਾਂ ਵਾਲਿਆਂ ਦੀ, ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲਿਆ ਪੌਡਕਾਸਟ, ਜਿਹੜੇ ਉਹ ਟੀਵੀ ਤੇ ਦੋ ਮਾਈਕ ਲਾ ਕੇ ਬਿਠਾ ਕੇ ਜਾਣੀ ਕਿ ਉਹ ਕਰਦੇ ਆ ਆਪਦਾ ਚੈਨਲ ਦਾ ਕੋਈ ਗੱਲਾਂ ਬਾਤਾਂ। ਗੱਲ ਕਰਦੇ ਆ ਆਪਾਂ ਉਹਨਾਂ ਦੀ। ਇਹ ਲੋਕ ਉੱਤਰ ਆਏ ਨੇ ਬਿਲਕੁਲ ਬੇਸ਼ਰਮੀ ਤੇ, ਨਾ ਕੁਝ ਪਤਾ ਲੱਗਦਾ ਕਿ ਕੀ ਸਵਾਲ ਕਰਨਾ ਤੇ ਜਿਹੜਾ ਅੱਗੋਂ ਉੱਤਰ ਦੇ ਰਿਹਾ ਏ ਉਹ ਸਾਨੂੰ ਉੱਤਰ ਕੀ ਦੇ ਰਿਹਾ ਤੇ ਅਸੀਂ ਉਹਨਾਂ ਨੂੰ ਅੱਗੋਂ ਜਵਾਬ ਕੀ ਦੇਣਾ। ਪੰਜ ਸੱਤ ਬੰਦੇ ਹੈਗੇ ਵਧੀਆ, ਜਿਹੜੇ ਸਵਾਲ ਵੀ ਘੈਂਟ ਪੁੱਛਦੇ ਆ ਤੇ ਜਦੋਂ ਸਵਾਲ ਦਾ ਜਵਾਬ ਅਗਲਾ ਨਹੀਂ ਸਹੀ ਦਿੰਦਾ, ਫਿਰ ਅੱਗੋਂ ਜਵਾਬ ਵੀ ਇਹੋ ਜਿਹਾ ਦਿੰਦੇ ਆ ਕਿ ਉਹ ਬੰਦੇ ਨੂੰ ਅਕਲ ਆ ਜਾਂਦੀ ਆ ਵੀ ਆਹ ਸਵਾਲ ਦਾ ਜਵਾਬ ਆਹ ਏ। ਤੇ ਕਈ ਸਾਡੇ ਪੌਡਕਾਸਟਾਂ ਵਾਲੇ ਸਿਰਫ ਇੱਕ ਵਿਊਆਂ ਦੇ ਚੱਕਰ ਦੇ ਵਿੱਚ ਦੋ ਮੈਕ ਲਾ ਕੇ ਤੇ ਬਸ ਡਰਾਮਾ ਸ਼ੁਰੂ ਕਰ ਲਿਆ। ਆਹ ਇੱਕ ਵੀ ਫੋਟੋ ਲੱਗੀ ਆ ਥੱਲੇ, ਇਹ ਲੜਕੀ ਆ, ਇਹਦਾ ਨਾਮ ਬਹੁਤ ਮਸ਼ਹੂਰ ਆ ਤੇ ਪੰਜਾਬੀ ਫਿਲਮਾਂ ਚ ਆਉਂਦੀ ਆ। ਨਾਮ ਤੁਸੀਂ ਇਹਦਾ ਆਪ ਦੱਸ ਦੇਣਾ, ਗੱਲ ਤੁਹਾਨੂੰ ਮੈਂ ਦੱਸ ਦਿੰਦਾ। ਗੱਲ ਦੋਸਤੋ ਇਹ ਆ ਕਿ ਇਸ ਲੜਕੀ ਨੇ, ਇਸ ਫਿਲਮ ਇੰਡਸਟਰੀ ਦੀ ਬਹੁਤ ਤਕੜੀ ਐਕਟਰਨੀ ਨੇ ਇੱਕ ਗੱਲ ਕਹੀ ਆ ਇੱਕ ਪੌਡਕਾਸਟ ਦੇ ਵਿੱਚ। ਕੀ ਕਹਿੰਦੀ ਆ? ਕਹਿੰਦੀ ਆ ਕਿ ਜਦੋਂ ਪੌਣ ਗਰਲ ਦੀਆਂ ਜਿਹੜੀਆਂ ਉਹ ਉਹਦੇ ਵਿੱਚ ਜਨਾਨੀਆਂ ਹੈਗੀਆਂ, ਸਿੱਧੀ ਸਿੱਧੀ ਸ਼ਬਦਾਂ 'ਚ ਆਪਾਂ ਕਹਿੰਦੇ ਜਿਹੜੀਆਂ ਗੰਦੀਆਂ ਫਿਲਮਾਂ ਦੇ ਵਿੱਚ ਜਨਾਨੀਆਂ ਹੈਗੀਆਂ, ਤੇ ਉਹ ਆਪਣੀਆਂ ਲੜਕੀਆਂ ਨੂੰ ਸਵੇਰੇ ਜਦੋਂ ਉਹ ਘਰੋਂ ਨਿਕਲਦੀਆਂ ਸਕੂਲ, ਕਾਲਜ ਜਾਂ ਕਿਸੇ ਕੰਮਕਾਰ ਤੇ, ਉਹ ਆਪਦੇ ਲੜਕੀਆਂ ਦੇ ਬੈਗ ਦੇ ਵਿੱਚ ਗੋਲੀਆਂ ਪਾਉਂਦੀਆਂ। ਗੋਲੀਆਂ ਕਿਹੜੀਆਂ ਪਾਉਂਦੀਆਂ, ਉਹਦੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ। ਉਹ ਗੋਲੀਆਂ ਪਾਉਂਦੀਆਂ ਕਿ ਜਿਹਨੂੰ ਆਪਾਂ ਕਹਿ ਦਿੰਦੇ ਆ ਜਿਹੜੀ ਮਾਲਾ ਡੀ ਗੋਲੀ ਕਹਿ ਦਿੰਦੇ ਸੀ ਪਹਿਲਾਂ, ਵੀ ਉਹ ਗੋਲੀਆਂ ਵਿੱਚ ਉਹਦੇ ਬੈਗ 'ਚ ਪਾ ਦਿੰਦੀਆਂ ਕਿ ਬਾਈ ਚਾਂਸ ਤੁਹਾਨੂੰ ਕਿਸੇ ਦੇ ਨਾਲ ਰਾਤ ਕੱਟਣੀ ਪੈ ਜੇ, ਕਿਤੇ ਰਹਿਣਾ ਪੈ ਜੇ, ਤੁਸੀਂ ਕਿਤੇ ਫਸ ਜਾਓ, ਕਿਸੇ ਉਹੋ ਜਿਹੇ ਮਾਮਲੇ 'ਚ ਫਸ ਜਾਓ, ਗਲਤ ਰਸਤੇ ਤੇ ਚੱਲ ਪਓ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਸ਼ਾ ਪੱਤਾ ਕਰਕੇ ਤੁਹਾਡੇ ਤੋਂ ਕੋਈ ਗਲਤੀ ਹੋ ਜੇ, ਤੁਸੀਂ ਕਿਸੇ ਮੁੰਡੇ ਨਾਲ ਰਾਤ ਕੱਟ ਲਓ ਤੇ ਤੁਹਾਨੂੰ ਤੁਸੀਂ ਗਰਭਵਤੀ ਹੋ ਜਾਓ, ਤੇ ਤੁਸੀਂ ਕੀ ਕਰਨਾ? ਇਸ ਗੋਲੀ ਦਾ ਇਸਤੇਮਾਲ ਕਰਨਾ ਹੈ। ਇਸ ਐਕਟਰਨੀ ਦਾ ਕਹਿਣਾ ਹੈ ਜੋ ਜੋ ਇਸ ਨੇ ਬੋਲਿਆ ਹੈ ਪੌਡਕਾਸਟ ਦੇ ਵਿੱਚ। ਕਹਿੰਦੀ ਦੇਖੋ ਕਿੰਨੀ ਚੰਗੀਆਂ ਮਾਵਾਂ ਐ, ਉਹ ਆਪਦੀਆਂ ਲੜਕੀਆਂ ਦੀਆਂ ਕਿੰਨਾ ਧਿਆਨ ਰੱਖਦੀਆਂ, ਪਰ ਕਹਿੰਦੀ ਸਾਡੇ ਇਹ ਚੀਜ਼ ਕਦੋਂ ਆਜ਼ਾਦੀ ਹੋਊ, ਕਦੋਂ ਸਾਡੇ ਲੋਕ ਅਵੇਅਰ ਹੋਣਗੇ?
ਗੱਲ ਸੁਣੋ ਜੀ, ਸਾਡੇ ਲੋਕਾਂ ਨੂੰ ਇੰਨਾ ਅਵੇਅਰ ਵੀ ਨਾ ਕਰੋ ਕਿ ਅਸੀਂ ਆਪਦੇ ਖਾਨਦਾਨ ਭੁੱਲ ਜਾਈਏ, ਅਸੀਂ ਆਪਦਾ ਪਿਛੋਕੜ ਭੁੱਲ ਜਾਈਏ। ਬਥੇਰਾ ਜਲੂਸ ਕੱਢ ਚੁੱਕੇ ਆ ਤੁਹਾਡੇ ਵਰਗੇ ਲੋਕ। ਕੌਣ ਕੱਢ ਚੁੱਕੇ ਆ? ਜਿਹੜੇ ਕੈਨੇਡਾ ਦੇ ਵਿੱਚ ਜਾ ਜਾ ਕੇ ਆ ਗੱਡੀ ਤੇ ਫੋਟੋ ਆ, ਗਾਲਾਂ ਕੱਢਦੇ ਆ ਲੋਕ, ਪਾਰਕਾਂ ਦੇ ਵਿੱਚ ਕੀ ਕੁਛ ਹੋ ਰਿਹਾ, ਕਾਲਿਆਂ ਦੇ ਨਾਲ ਕਿੰਨੀਆਂ ਵੀਡੀਓ ਆ ਰਹੀਆਂ। ਅਮਰੀਕਾ ਦੇ ਜਿਹੜੇ ਕਾਲੇ ਲੋਕ, ਕਿੰਨੀਆਂ ਉਹਨਾਂ ਦੀਆਂ ਪੌਣ ਵੀਡੀਓ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ। ਤੁਸੀਂ ਇਹ ਚੀਜ਼ ਹੀ ਚਾਹੁੰਦੇ ਹੋ? ਤੁਸੀਂ ਇਸ ਚੀਜ਼ ਨੂੰ ਪ੍ਰਫੁੱਲਤ ਕਰ ਰਹੇ ਹੋ। ਤੇ ਜਿਹੜਾ ਬੰਦਾ ਅੱਗੇ ਬੈਠਾ ਜਿਨ੍ਹਾਂ ਨੂੰ ਇਹ ਜਵਾਬ ਦੇ ਰਹੇ ਆ, ਉਹ ਬੰਦਾ ਵੀ ਸਰਦਾਰ ਹੈ, ਪਰ ਉਹਨੇ ਜ਼ੁਬਾਨ ਚੋਂ ਇੱਕ ਸ਼ਬਦ ਨਹੀਂ ਨਿਕਲਿਆ ਕਿ ਤੁਸੀਂ ਇਹ ਕੀ ਜਵਾਬ ਦੇ ਰਹੇ ਹੋ, ਵੀ ਸਾਨੂੰ ਇਸ ਕਲਚਰ 'ਚ ਇਸ 'ਚ ਰਹਿਣਾ ਚਾਹੀਦਾ ਕਿ ਨਹੀਂ। ਮੈਂ ਤਾਂ ਇਸ ਗੱਲ ਨੂੰ ਫਿੱਟੇ ਲਾਹਨਤ ਕਹਿੰਦਾ, ਪਰ ਮੈਂ ਇੱਕ ਵੀਡੀਓ ਇਹ ਲੱਖੇ ਸਿਧਾਣੇ ਦੀ ਚੱਲਦੀ ਸੀ, ਉੱਥੇ ਮੈਂ ਇਹ ਜ਼ਰੂਰ ਦੇਖਿਆ ਸੀ ਕਿ ਇਸੇ ਐਕਟਰਨੀ ਨੇ ਇਹ ਸਵਾਲ ਕੀਤਾ ਸੀ। ਇਹ ਜਾਇਜ਼ ਹੈ? ਸਾਡੀਆਂ ਜਿਹੜੀਆਂ ਲੜਕੀਆਂ ਏ, ਇਹਨਾਂ ਨੂੰ ਆਪਦੇ ਬੈਗਾਂ ਦੇ ਵਿੱਚ ਇਹੋ ਜਿਹੀਆਂ ਤੁਸੀਂ ਸਲਾਹਾਂ ਦੇਣ ਲੱਗੀਆਂ, ਫਿੱਟੇ ਲਾਹਨਤ ਆ, ਤੁਹਾਨੂੰ ਚਾਹੀਦਾ ਨਹੀਂ ਹੈਗਾ ਇਹੋ ਜਿਹੀ ਤੁਹਾਨੂੰ ਸਿੱਖਿਆ ਦੇਣੀ ਚਾਹੀਦੀ ਆ, ਤੁਹਾਨੂੰ ਸਮਝਾਉਣਾ ਚਾਹੀਦਾ, ਕਿਉਂਕਿ ਤਾਂ ਹੀ ਸਾਡੇ ਲੋਕ ਕਹਿੰਦੇ ਆ ਫਿਲਮਾਂ ਦਾ ਮਾੜਾ ਅਸਰ ਪੈਂਦਾ, ਕਿਉਂਕਿ ਫਿਲਮਾਂ ਦਾ ਮਾੜਾ ਅਸਰ ਲੋਕਾਂ ਤੇ ਬੱਚਿਆਂ ਤੇ ਪੈਂਦਾ। ਜਿਹੋ ਜਿਹੀਆਂ ਦੇਖਣੀਆਂ ਉਹੋ ਜਿਹੀਆਂ ਹੋਣਗੀਆਂ। ਹੁਣ ਜਿਹੋ ਜਿਹੀਆਂ ਜਿੰਨੀਆਂ ਲੜਕੀਆਂ ਨੇ, ਜਿੰਨੀਆਂ ਹਜ਼ਾਰਾਂ ਲੜਕੀਆਂ ਨੇ ਇਹਦੀ ਗੱਲ ਸੁਣੀ ਹੋਊ, ਉਹ ਚੋਂ ਜੇ ਹਜ਼ਾਰ ਲੜਕੀ ਨੇ ਇਹਦੀ ਗੱਲ ਸੁਣੀ ਹੋਊ, ਤਿੰਨ ਸੌ ਨੇ ਤਾਂ ਇਹਦੀ ਗੱਲ ਤੇ ਪੱਕਾ ਯਕੀਨ ਕੀਤਾ ਹੋਊ ਕਿ ਸਭ ਤੋਂ ਵਧੀਆ ਆਈਡੀਆ ਇਹ ਆ, ਕਿਉਂਕਿ ਇਹਨੇ ਆਈਡੀਆ ਦੇਤਾ। ਬਾਕੀ ਦੋਸਤੋ, ਤੁਸੀਂ ਮੇਰੇ ਨਾਲੋਂ ਬਹੁਤ ਸਿਆਣੇ ਹੋ, ਤੁਸੀਂ ਇਸ ਗੱਲ ਦਾ ਨਤੀਜਾ ਜ਼ਰੂਰ ਕੱਢਣਾ ਕਿ ਸਾਡੇ ਇਹ ਪਿਛੋਕੜ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ, ਸਾਨੂੰ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨਾ ਚਾਹੀਦਾ, ਜਾਂ ਸਾਨੂੰ ਆਪਦੇ ਬੱਚਿਆਂ ਨੂੰ ਇਸ ਰਾਹ ਦੇ ਉੱਪਰ ਸਾਡੀਆਂ ਮਾਵਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਆਹ ਚੀਜ਼ਾਂ ਆਪਦੇ ਪਰਸ ਦੇ ਵਿੱਚ ਰੱਖੋ, ਇਹ ਸਾਡਾ ਕਲਚਰ ਨਹੀਂ ਹੈਗਾ, ਸਾਨੂੰ ਬਖਸ਼ੋ, ਇਹੋ ਜਿਹੀਆਂ ਚੀਜ਼ਾਂ ਤੋਂ ਹਟਾਓ, ਸਮਝਾਓ ਕਿ ਇਹੋ ਜਿਹੀ ਚੀਜ਼ ਨਹੀਂ ਹੈਗੀ। ਪਹਿਲਾਂ ਹੀ ਕੈਨੇਡਾ ਦੇ ਵਿੱਚ ਬੜਾ ਗੰਦ ਪਿਆ ਹੋਇਆ, ਲੋਕ ਆਪਦੇ ਆਪ ਨੂੰ ਜੋ ਮਰਜ਼ੀ ਕਹੀ ਜਾਣ, ਪਰ ਉੱਥੋਂ ਦੀਆਂ ਵੀਡੀਓ ਜੋ ਆਉਂਦੀਆਂ, ਜੋ ਸੋਸ਼ਲ ਮੀਡੀਆ ਤੇ ਚੱਲਦੀਆਂ, ਬੜਾ ਕੁਝ ਦੱਸ ਰਹੀਆਂ। ਉਹਨਾਂ ਵਾਸਤੇ ਆਪਾਂ ਵੀਡੀਓ ਅੱਗੇ ਬਣਾਵਾਂਗੇ ਹੋਰ। ਬੜੀਆਂ ਵੀਡੀਓ ਆਉਂਦੀਆਂ, ਫੋਟੋਆਂ ਆਉਂਦੀਆਂ, ਸੋਸ਼ਲ ਮੀਡੀਆ ਭਰਿਆ ਪਿਆ। ਪੰਜਾਬੀ ਜਿੱਥੇ ਵੀ ਜਾਂਦੇ ਆ ਨਾ, ਸਾਡੇ ਪੰਜਾਬੀ ਪਹਿਲਾਂ ਨਾ ਜਿੱਥੇ ਵੀ ਜਾਂਦੇ ਸੀ ਨਾਮ ਗੂੰਜਦਾ ਹੁੰਦਾ ਸੀ, ਪਰ ਹੁਣ ਜਿੱਥੇ ਵੀ ਪੰਜਾਬੀ ਜਾਂਦੇ ਆ, ਹੁਣ ਜਿਹੜੇ ਕਲਚਰ 'ਚ ਇਹ ਗਏ ਆ ਕੈਨੇਡਾ, ਇਹਨਾਂ ਨੇ ਜਿਹੋ ਜਿਹੇ ਰੰਗ ਲਾਏ ਆ ਉੱਥੇ, ਬੜੀਆਂ ਵੀਡੀਓ ਆਉਂਦੀਆਂ ਸਾਹਮਣੇ, ਲੋਕ ਦੱਸਦੇ ਆ ਉੱਥੋਂ ਦੇ ਕਿ ਇਹਨਾਂ ਨੇ ਕਿੰਨੇ ਕੁ ਕੁਛ ਇਹ ਕਰਦੇ ਆ।
ਤੇ ਇਹੋ ਜਿਹੇ ਲੋਕ ਜਿਹੜੇ ਤੁਹਾਨੂੰ ਇਹੋ ਜਿਹੀਆਂ ਸਲਾਹਾਂ ਦਿੰਦੇ ਆ, ਉਹਨਾਂ ਵਾਸਤੇ ਮੈਸੇਜ ਤੁਸੀਂ ਜ਼ਰੂਰ ਲਿਖਣਾ। ਤੇ ਇਹੋ ਜਿਹੇ ਲੋਕਾਂ ਨੂੰ, ਪੌਡਕਾਸਟਾਂ ਨੂੰ ਵੀ ਬੇਨਤੀ ਆ ਕਿ ਇਹੋ ਜਿਹੇ ਲੋਕਾਂ ਨੂੰ ਨਾ ਬੁਲਾਇਆ ਕਰੋ। ਪੱਤਰਕਾਰ ਮੱਕੜ ਸਾਹਿਬ ਵੀ ਹੈਗੇ ਆ, ਜਦੋਂ ਕਿਸੇ ਨੂੰ ਸਵਾਲ ਕਰਦੇ ਆ, ਅਗਲੇ ਦੇ ਮੂੰਹ 'ਚੋਂ ਆਵਾਜ਼ ਨਹੀਂ ਨਿਕਲਦੀ। ਪੱਤਰਕਾਰ ਹੋਰ ਵੀ ਬੜੇ ਹੈਗੇ ਆ, ਪੱਤਰਕਾਰ ਥਲੀ ਵੀ ਹੈਗਾ ਹੈ, ਪੱਤਰਕਾਰ ਹੋਰ ਬਹੁਤ ਹੈਗੇ ਆ ਜਿਨ੍ਹਾਂ ਦੇ ਮੈਨੂੰ ਪੂਰੇ ਨਾਮ ਨਹੀਂ ਚੇਤਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਪੰਜ ਸੱਤ ਹੀ ਪੱਤਰਕਾਰ ਜਿਹੜੇ ਆ, ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਪੌਡਕਾਸਟ ਕਰਦੇ, ਉਹੀ ਵਧੀਆ, ਬਾਕੀ ਸਿਰਫ ਆਪਦੀਆਂ ਰੋਟੀਆਂ ਸੇਕਦੇ ਆ। ਬਾਕੀ ਦੋਸਤੋ, ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਆ ਇਸ ਵੀਡੀਓ ਦੇ ਬਾਰੇ ਤੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰਨਾ। ਮਿਲਦੇ ਆ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤਦ ਵਾਸਤੇ ਧੰਨਵਾਦ।